ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਚੌਥਾ। ਹਮ ਅੰਧੁਲੇ ਅੰਧ ਬਿਖੈ ਬਿਖਰਾਤੇ, ਕਿਉ ਚਾਲਾਂ ਗੁਰ ਚਾਲੀ। ਸਤਿਗੁਰੂ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਹਮ ਅੰਧੁਲੇ ਅੰਧ ਬਿਖੈ ਬਿਖਰਾਤੇ, ਕਿਉ ਚਾਲਾਂ ਗੁਰ ਚਾਲੀ। ਸਤਿਗੁਰੂ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਰਹਾਉ। ਹਰ ਕੇ ਸੰਤ ਸੁਣੋ ਜਨ ਭਾਈ, ਗੁਰ ਸੇਵੋ ਬੇਗ ਬੇਗਾਲੀ। ਸਤਿਗੁਰ ਸੇਵ ਖਰਚ ਹਰ ਬੰਦ ਹੋ, ਮਤ ਜਾਣੋ ਆਜ ਕੇ ਕਾਲੀ। ਹਰ ਕੇ ਸੰਤ ਜਪੋ ਹਰ ਜਪਣਾ, ਹਰ ਸੰਤ ਚਲੈ ਹਰ ਨਾਲੀ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕੇਲਾਲੀ। ਹਰ ਹਰ ਜਪਨ ਜਪ ਲੋਚ ਲੋਚਾਨੀ, ਹਰ ਕਿਰਪਾ ਕਰ ਬਨਵਾਲੀ। ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ ਪਗਰਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਹਾਜ਼ਰਾ ਹਜ਼ੂਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਵਿਸ਼ ਪਵਿੱਤਰ ਬਖਸ਼ਿਸ਼ ਹੋਈ ਹੈ, ਜੋ ਅੱਜ ਦੀ ਚਾਰ ਪਹਿਰ ਦੀ ਰੈਣ ਗੁਰੂ ਦੀ ਰਜ਼ਾ ਚ ਲੰਘੀ ਹੈ। ਅੰਮ੍ਰਿਤ ਵੇਲਾ ਹੋਇਆ ਹੈ, ਦਿਨ ਚੜ੍ਹਿਆ ਹੈ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੱਜ ਦੀ ਅੰਮ੍ਰਿਤਮਈ ਪਾਵਨ ਬਖਸ਼ਿਸ਼, ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਫਾਊਂਡੇਸ਼ਨ ਹੇਵੁੱਡ ਕੈਲੀਫੋਰਨੀਆ ਦੇ ਸਤਿਗੁਰੂ ਜੀ ਕੇ ਪਾਵਨ ਦਰਬਾਰ ਦੇ ਵਿੱਚ ਜੋ ਤਰੁੱਠ ਕੇ ਸਤਿਗੁਰੂ ਜੀ ਨੇ ਅੰਮ੍ਰਿਤ ਵੇਲੇ ਦੇ ਦਰਸ਼ਨ ਬਖਸ਼ੇ ਹਨ ਤੇ ਦੀਦਾਰ ਦੇਣ ਤੋਂ ਬਾਅਦ ਸਤਿਗੁਰੂ ਜੀ ਨੇ ਜੋ ਅੱਜ ਦੀ ਜੀਵਨ ਜਾਚ, ਜੋ ਅੱਜ ਦੇ ਹੁਕਮ ਸਾਨੂੰ ਬਖਸ਼ ਕੇ ਨਿਵਾਜਿਆ ਹੈ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਨੰਬਰ ਛੇ ਸੌ ਸਤਾਹਠ ਛੇ ਸੌ ਸਤਾਹਠ ਤੋਂ ਛੇ ਸੌ ਅਠਾਹਠ ਛੇ ਸੌ ਅਠਾਹਠ ਤੱਕ ਸੁਭਾਏਮਾਨ ਹਨ। ਧਨਾਸਰੀ ਰਾਗ ਹੈ ਤੇ ਚਾਰ ਬੰਦ ਨੇ ਕੁੱਲ ਸ਼ਬਦ ਦੇ। ਇੱਕ ਬੰਦ ਰਹਾਉ ਦਾ ਹੈ। ਰਹਾਉ ਦੇ ਬੰਦ ਦੇ ਵਿੱਚ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਜੀ ਕਿਰਪਾ ਕਰ ਰਹੇ ਹਨ। ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਰਹਾਉ। ਸਾਹਿਬ ਕਹਿੰਦੇ, ਹੇ ਮੇਰੇ ਗੁਰਸਿੱਖ ਪਿਆਰੇ ਮਿੱਤਰੋ, ਮੇਰੇ ਦੋਸਤੋ, ਕੀ ਕਰੋ, ਗੁਰੂ ਦੇ ਦੱਸੇ ਹੋਏ ਜੀਵਨ ਰਾਹ ਤੇ ਤੁਰੋ। ਭਾਵ ਆਪਣੀ ਮੱਤ ਛੱਡ ਦਿਓ ਤੇ ਗੁਰੂ ਦੀ ਮੱਤ ਲਓ, ਕਿਉਂਕਿ ਜਿਹੜੀ ਆਪਣੀ ਮੱਤ ਹੈ ਮਨੁੱਖ ਦੀ, ਇਹ ਮਨੁੱਖ ਨੂੰ ਸਦਾ ਭਟਕਣਾ ਵਿੱਚ ਪਾਉਂਦੀ ਹੈ। ਜਦੋਂ ਮਨੁੱਖ ਆਪਣੀ ਮੱਤ ਦੇ ਪਿੱਛੇ ਤੁਰਦਾ ਹੈ, ਸਦਾ ਭਰਮ ਦੇ ਵਿੱਚ ਰਹਿੰਦਾ ਹੈ। ਪਰ ਜੇ ਗੁਰੂ ਦੀ ਦੱਸੀ ਮੱਤ ਤੇ ਤੁਰ ਪਵੇ, ਜਿਹਨੂੰ ਗੁਰਮਤਿ ਕਹਿੰਦੇ ਆ, ਗੁਰੂ ਦੇ ਦੱਸੇ ਹੋਏ ਰਾਹਾਂ ਨੂੰ ਅਪਣਾ ਲਵੇ ਤੇ ਇਹਦੇ ਬਹੁਤੇ ਮਸਲੇ ਜਿਹੜੇ ਨੇ ਉਹ ਸੁਲਝ ਸਕਦੇ ਹਨ। ਸਤਿਗੁਰੂ ਜੀ ਇੱਕ ਜਗ੍ਹਾ ਹੋਰ ਬੜੀ ਪਿਆਰੀ ਗੱਲ ਕਹਿੰਦੇ ਹਨ, ਕਹਿੰਦੇ ਇਤ ਮਾਰਗ ਚੱਲੇ ਭਾਈਅੜੇ, ਗੁਰ ਕਹੇ ਸੋ ਕਾਰ ਕਮਾਈ ਜੀਉ। ਇਸ ਰਸਤੇ ਤੇ ਤੁਰਨ ਵਾਸਤੇ, ਗੁਰੂ ਦੇ ਮਾਰਗ ਤੇ ਤੁਰਨ ਵਾਸਤੇ ਗੁਰੂ ਦੀ ਦੱਸੀ ਹੋਈ ਕਾਰ, ਭਾਵ ਗੁਰੂ ਦੀ ਦੱਸੀ ਮਰਿਆਦਾ, ਗੁਰੂ ਦਾ ਦੱਸਿਆ ਜੀਵਨ ਅਪਣਾ, ਆਪਣੀ ਮੱਤ ਛੱਡ ਦੇ, ਕਿਉਂਕਿ ਮਨੁੱਖ ਦੀ ਮੱਤ ਮਨਮਤ ਹੈ, ਗੁਰੂ ਦੀ ਮੱਤ ਗੁਰੂਮਤ ਹੈ। ਗੁਰੂ ਮੱਤ ਹੀ ਇਹਦੇ ਰਸਤੇ ਨੂੰ ਸੌਖਾ ਕਰਦੀ ਹੈ। ਗੁਰਸਿੱਖ ਮੀਤ ਚਲੋ ਗੁਰ ਚਾਲੀ, ਇਹ ਗੁਰਸਿੱਖ ਮਿੱਤਰ, ਜੇ ਤੂੰ ਆਪਣੇ ਜੀਵਨ ਨੂੰ ਸੁਹਾਵਣਾ, ਨਿਰਮਲ ਤੇ ਪਵਿੱਤਰ ਕਰਨਾ ਚਾਹੁੰਦਾ ਹੈ, ਫਿਰ ਕਰ ਕੀ ਗੁਰੂ ਦੀ ਦੱਸੀ ਹੋਈ ਚਾਲ ਤੇ ਤੁਰ। ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ, ਜੋ ਸਤਿਗੁਰੂ ਗੁਰਦੇਵ ਜੀ ਮਹਾਰਾਜ ਜੀ ਹੁਕਮ ਕਰ ਰਹੇ ਹਨ, ਜਿਵੇਂ ਪਰਮਾਤਮਾ ਜੀ ਤੇਰੇ ਜੀਵਨ ਨੂੰ ਤੋਰ ਰਹੇ ਹਨ, ਜੋ ਗੁਰ ਕਹੈ ਸੋਈ ਭਲ ਮਾਨੋ, ਉਹਨੂੰ ਆਪਣੇ ਭਲੇ ਵਿੱਚ ਚੰਗਾ ਜਾਣ ਕੇ ਸਮਝ। ਹਰ ਹਰ ਕਥਾ ਨਿਰਾਲੀ, ਕਿਉਂਕਿ ਪ੍ਰਭੂ ਦੀ ਸਿਫਤ ਸਲਾਹ ਅਨੋਖੀ ਹੈ ਤੇ ਜੀਵਨ ਦੇ ਵਿੱਚ ਤਬਦੀਲੀ ਪੈਦਾ ਕਰਨ ਵਾਲੀ ਹੈ। ਪ੍ਰਭੂ ਦੀ ਕਥਾ ਬੜੀ ਪਿਆਰੀ ਹੈ, ਇਹ ਜੀਵਨ ਦੇ ਵਿੱਚ ਨਿਰਮਲਤਾਈ ਲੈ ਕੇ ਆਉਣ ਵਾਲੀ ਹੈ। ਮਨੁੱਖ ਦੀ ਮੱਤ ਤੋਂ ਵਿਕਾਰ ਉਪਜਦੇ ਹਨ, ਗੁਰੂ ਦੀ ਮੱਤ ਤੋਂ ਸ਼ੁਭ ਗੁਣ ਉਪਜਦੇ ਹਨ। ਮਨੁੱਖ ਦੀ ਮੱਤ ਮਨੁੱਖ ਨੂੰ ਹਮੇਸ਼ਾ ਈਰਖਾ ਨਫ਼ਰਤ ਵਿੱਚ ਲੈ ਕੇ ਜਾਂਦੀ ਹੈ ਤੇ ਗੁਰੂ ਦੀ ਮੱਤ ਮਨੁੱਖ ਦੇ ਅੰਦਰ ਸੰਤੋਖ ਤੇ ਦਇਆ ਨੂੰ ਪੈਦਾ ਕਰਦੀ ਹੈ। ਹੁਣ ਇਸੇ ਕਰਕੇ ਸਤਿਗੁਰੂ ਜੀ ਕਹਿ ਰਹੇ ਹਨ, ਗੁਰੂ ਦੀ ਮੱਤ ਲੈ। ਜੋ ਗੁਰੂ ਕਹਿ ਰਹੇ ਹਨ, ਜੋ ਪ੍ਰਮਾਤਮਾ ਦਾ ਗਿਆਨ ਕਹਿ ਰਿਹਾ ਹੈ, ਜੋ ਗੁਰੂ ਜੀ ਦੇ ਸ਼ਬਦ ਹੁਕਮ ਕਹਿ ਰਹੇ ਹਨ, ਉਸ ਨੂੰ ਭਲਾ ਜਾਣ ਕੇ ਐਕਸੈਪਟ ਕਰ, ਕਿੰਤੂ ਪਰੰਤੂ ਨਾ ਕਰਿਆ ਕਰ ਗੁਰੂ ਦੇ ਹੁਕਮ ਤੇ, ਐਕਸੈਪਟ ਕਰਿਆ ਕਰ ਗੁਰੂ ਕੇ ਬਚਨਾਂ ਨੂੰ, ਕਿਉਂਕਿ ਸਤਿਗੁਰੂ ਸਭਨਾਂ ਦਾ ਭਲਾ ਮਨਾਇਂਦਾ। ਸਤਿਗੁਰੂ ਕਦੀ ਕਿਸੇ ਦਾ ਬੁਰਾ ਨਹੀਂ ਕਰਦਾ, ਹਰ ਇੱਕ ਮਨੁੱਖ ਦਾ ਭਲਾ ਮੰਗਦਾ ਹੈ ਤੇ ਭਲਾ ਕਰਦਾ ਹੈ। ਅਸੀਂ ਆਪਣੀ ਮੱਤ ਦੇ ਪਿੱਛੇ ਤੁਰ ਕੇ ਆਪਣਾ ਬੁਰਾ ਆਪ ਕਰ ਲੈਂਦੇ ਹਾਂ, ਪਰ ਗੁਰੂ ਦੀ ਮੱਤ ਤੇ ਤੁਰ ਕੇ ਹਮੇਸ਼ਾ ਚੰਗਾ ਹੁੰਦਾ ਹੈ ਤੇ ਗੁਰੂ ਦੀ ਮੱਤ ਤੇ ਤੁਰਨ ਵਾਲੇ ਦੇ ਜੀਵਨ ਦੇ ਵਿੱਚ ਹੌਲੀ-ਹੌਲੀ ਬਦਲਾਵ ਆਉਂਦੇ ਹਨ, ਕਿਉਂਕਿ ਨਿਮਰਤਾ, ਪਿਆਰ ਤੇ ਸਹਿਜ ਜੀਵਨ ਦੇ ਵਿੱਚ ਆਉਣ ਲੱਗ ਪੈਂਦਾ ਹੈ। ਇਹ ਰਹਾਉ ਦੀਆਂ ਪੰਕਤੀਆਂ ਹਨ। ਹੁਣ ਪਹਿਲੇ ਬੰਦ ਵਿੱਚ ਸਤਿਗੁਰੂ ਜੀ ਕਿਰਪਾ ਕਰ ਰਹੇ ਹਨ। ਗੱਲ ਤੇ ਤੁਹਾਡੀ ਠੀਕ ਹੈ ਪਾਤਸ਼ਾਹ ਜੀ, ਪਰ ਅਸੀਂ ਕਰੀਏ ਕੀ? ਸਾਨੂੰ ਆਪਣੀ ਮੱਤ ਹੀ ਚੰਗੀ ਲੱਗਦੀ ਹੈ, ਅਸੀਂ ਤੁਹਾਡੀ ਮੱਤ ਨਹੀਂ ਲੈ ਪਾਉਂਦੇ। ਜਦੋਂ ਅਸੀਂ ਖੁਆਰ ਹੁੰਨੇ ਆ, ਜਦੋਂ ਸਾਡੀ ਮੱਤ ਤੇ ਤੁਰ ਕੇ ਅਸੀਂ ਮੁਸੀਬਤ ਵਿੱਚ ਪੈਂਦੇ ਆ, ਉਦੋਂ ਕਿਤੇ ਜਾ ਕੇ ਸਾਨੂੰ ਤੇਰੀ ਯਾਦ, ਤੇਰਾ ਚੇਤਾ ਆਉਂਦਾ ਹੈ। ਨਹੀਂ ਤੇ ਅਸੀਂ ਇਹੀ ਸੋਚਦੇ ਹਾਂ ਕਿ ਸ਼ਾਇਦ ਸਾਡੀ ਮੱਤ ਹੀ ਸਾਨੂੰ ਚੰਗੇ ਰਾਹ ਤੇ ਲੈ ਕੇ ਜਾ ਰਹੀ ਹੈ, ਸਾਡੀ ਮੱਤ ਵੱਲੋਂ ਚੁਣਿਆ ਹੋਇਆ ਰਸਤਾ ਹੀ ਸਾਡੇ ਵਾਸਤੇ ਵਧੀਆ ਹੈ। ਪਰ ਹੇ ਸਤਿਗੁਰੂ ਜੀ, ਦਰਅਸਲ ਜੋ ਤੁਹਾਡੀ ਮੱਤ ਹੈ ਉਹਦੇ ਉੱਪਰ ਤੁਰ ਕੇ ਹੀ ਜੀਵਨ ਭਲਾ ਹੋ ਸਕਦਾ ਹੈ, ਪਰ ਕਰੀਏ ਕੀ? ਹਮ ਅੰਧੁਲੇ ਅੰਧ ਬਿਖੈ ਬਿਖ ਰਾਤੇ। ਅੰਧੁਲੇ ਅੰਧ ਦੇ ਅਰਥ ਨੇ ਬਹੁਤ ਹੀ ਅੰਨੇ ਹੋਏ, ਬਿਖੈ ਬਿਖ ਮਾਇਕ ਪਦਾਰਥਾਂ ਦੇ ਜ਼ਹਿਰ ਦੇ ਵਿੱਚ, ਰਾਤੇ ਦਾ ਅਰਥ ਹੈ ਮਗਨ। ਕਿਉਂ ਚਾਲੈ, ਅਸੀਂ ਕਿਵੇਂ ਚੱਲ ਸਕਦੇ ਹਾਂ? ਹੇ ਪਾਤਸ਼ਾਹ ਜੀ, ਅਸੀਂ ਜੀਵ ਮਾਇਆ ਦੇ ਮੋਹ ਦੇ ਵਿੱਚ ਬਹੁਤ ਹੀ ਅੰਨੇ ਹੋਏ ਹੋਏ ਹਾਂ। ਸਾਡੇ ਜੀਵਨ ਦੀ ਭੁੱਖ ਕੇਵਲ ਤਾਂ ਕੇਵਲ ਮਾਇਕ ਪਦਾਰਥ ਹਨ। ਹਰ ਵਕਤ ਅਸੀਂ ਪਦਾਰਥ ਪਦਾਰਥ ਹੀ ਮੰਗਦੇ ਰਹਿੰਦੇ ਹਾਂ। ਪੇਟ ਭਰੇ ਹੋਣ ਦੇ ਬਾਵਜੂਦ ਵੀ ਅਸੀਂ ਭੁੱਖੇ ਹੀ ਰਹਿੰਦੇ ਹਾਂ। ਹਮੇਸ਼ਾ ਹੀ ਅਸੀਂ ਤੇਰੇ ਕੋਲੋਂ ਮੰਗਦੇ ਹੀ ਰਹਿੰਦੇ ਹਾਂ, ਕੇਵਲ ਤਾਂ ਕੇਵਲ ਪਦਾਰਥ, ਕਿਉਂਕਿ ਸਾਨੂੰ ਪਦਾਰਥ ਹੀ ਜ਼ਿੰਦਗੀ ਦਾ ਆਧਾਰ ਨਜ਼ਰ ਆਉਂਦੇ ਹਨ। ਪਰ ਦਰਅਸਲ ਜ਼ਿੰਦਗੀ ਦਾ ਆਧਾਰ ਇਹ ਪਦਾਰਥ ਨਹੀਂ, ਇਹ ਜ਼ਹਿਰ ਹੈ। ਤੇ ਸਤਿਗੁਰੂ ਜੀ, ਇਸ ਜ਼ਹਿਰ ਨੇ ਸਾਡੇ ਜੀਵਨ ਨੂੰ ਬਰਬਾਦ ਕੀਤਾ ਹੋਇਆ ਹੈ। ਦੱਸੋ ਫਿਰ ਮੈਂ ਕਿਵੇਂ ਤੁਰਾਂ? ਹਮੇਸ਼ਾ ਅਸੀਂ ਇਸ ਮਾਇਆ ਦੇ ਪਦਾਰਥਾਂ ਦੇ ਵਿੱਚ ਹੀ ਮਗਨ ਰਹਿੰਦੇ ਹਾਂ, ਮਾਇਆ ਦੇ ਗੀਤ ਹੀ ਗਾਉਂਦੇ ਹਾਂ। ਦੱਸੋ ਕਿਵੇਂ ਤੁਹਾਡੇ ਦੱਸੇ ਹੋਏ ਜੀਵਨ ਰਾਹ ਤੇ ਤੁਰੀਏ, ਕਿਵੇਂ ਇਸ ਰਸਤੇ ਤੇ ਅਸੀਂ ਤੁਰ ਸਕਦੇ ਹਾਂ? ਸਤਿਗੁਰੂ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਹੇ ਸੁੱਖ ਦੇਣ ਵਾਲੇ ਗੁਰੂ ਜੀ, ਤੁਸੀਂ ਆਪ ਹੀ ਮਿਹਰ ਕਰੋ ਤੇ ਸਾਡੇ ਵਰਗੇ ਜੀਵਾਂ ਨੂੰ ਆਪਣੇ ਲੜ ਲਾ ਲਓ, ਸਾਡੇ ਵਰਗੇ ਅਭਾਗੇ ਲੋਕਾਂ ਨੂੰ ਆਪਣੇ ਨਾਲ ਜੋੜ ਲਓ, ਸਾਨੂੰ ਆਪਣਾ ਪੱਲਾ ਫੜਾ ਦਿਓ, ਆਪਣੇ ਲੜ ਲਾ ਲਓ, ਕਿਉਂਕਿ ਤੁਸੀਂ ਹੀ ਸਾਨੂੰ ਆਪਣੇ ਲੜ ਲਾ ਸਕਦੇ ਹੋ। ਹੋਰ ਅਸੀਂ ਆਪਣੀ ਮੱਤ ਦੇ ਨਾਲ ਨਹੀਂ ਲੱਗ ਸਕਦੇ, ਕਿਉਂਕਿ ਸਾਡੀ ਮੱਤ ਭਟਕਣਾ ਹੀ ਪੈਦਾ ਕਰਦੀ ਹੈ। ਹਰ ਕੇ ਸੰਤ ਜਪੋ ਹਰ ਜਪਣਾ, ਹਰ ਕੇ ਸੰਤ ਸੁਣੋ ਜਨ ਭਾਈ, ਗੁਰੂ ਸੇਵੋ ਬੇਗ ਬੇਗਾਲੀ। ਫਿਰ ਗੁਰੂ ਜੀ ਬਹੁਤ ਪਿਆਰਾ ਜਵਾਬ ਦਿੰਦੇ ਹਨ। ਹੇ ਭਾਈ, ਵੇਖੋ ਕਰੋ ਕੀ, ਹੇ ਹਰੀ ਦੇ ਭਗਤ ਜਨੋ, ਹੇ ਪ੍ਰਮਾਤਮਾ ਨਾਲ ਪਿਆਰ ਕਰਨ ਵਾਲੇ ਉਹਦੇ ਸੇਵਕੋ, ਹੇ ਭਰਾਵੋ ਸੁਣੋ, ਜੇ ਇਹ ਗੱਲ ਜੀਵਨ ਵਿੱਚ ਸਮਝ ਆ ਰਹੀ ਆ ਨਾ ਕਿ ਮਾਇਆ ਇੱਕ ਜ਼ਹਿਰ ਹੈ, ਤੇ ਫਿਰ ਇਸ ਜ਼ਹਿਰ ਤੋਂ ਬਚਣ ਦਾ ਉਪਾਅ ਇੱਕ ਹੀ ਹੈ, ਛੇਤੀ ਤੋਂ ਛੇਤੀ ਗੁਰੂ ਦੀ ਸ਼ਰਨ ਵਿੱਚ ਆ ਜਾਓ।
ਛੇਤੀ ਤੋਂ ਛੇਤੀ ਗੁਰੂ ਦੇ ਘਰ ਦੇ ਵਿੱਚ ਆ ਜਾਓ। ਛੇਤੀ ਤੋਂ ਛੇਤੀ, ਬੇਗ ਬੇਗਾਲੀ ਦਾ ਅਰਥ ਹੈ ਛੇਤੀ ਤੋਂ ਛੇਤੀ। ਫਿਰ ਛੇਤੀ ਤੋਂ ਛੇਤੀ ਪੂਰੇ ਗੁਰੂ ਦੇ ਗਿਆਨ ਨੂੰ ਆਪਣੇ ਜੀਵਨ ਵਿੱਚ ਅਪਣਾਓ। ਸਤਿਗੁਰੂ ਦਾ ਗਿਆਨ ਹੀ ਗੁਰੂ ਦੀ ਸੇਵਾ ਹੈ। ਸਤਿਗੁਰੂ ਸੇਵ ਖਰਚ ਹਰ ਬਾਂਧੋ, ਮਤ ਜਾਣੋ ਆਜ ਕੇ ਕਾਲੀ। ਜੋ ਸਤਿਗੁਰੂ ਜੀ ਵਾਹਿਗੁਰੂ ਪ੍ਰਭੂ ਦੀ, ਜੋ ਸਤਿਗੁਰੂ ਜੀ ਕੇ ਸ਼ਰਨ ਵਿੱਚ ਪੈ ਕੇ ਪ੍ਰਮਾਤਮਾ ਦੀ ਜੋ ਜੁਗਤੀ, ਜੋ ਪ੍ਰਮਾਤਮਾ ਦੀ ਬਖਸ਼ੀ ਹੋਈ ਜੀਵਨ ਜਾਚ ਜੋ ਸਤਿਗੁਰੂ ਜੀ ਸਮਝਾ ਰਹੇ ਹਨ, ਉਹ ਜੀਵਨ ਸਫਰ ਵਾਸਤੇ ਹੀ ਰਾਹ ਦਾ ਖਰਚ ਹੈ। ਇਸ ਕਰਕੇ ਗੁਰੂ ਜੀ ਦੀ ਸ਼ਰਨ ਪੈ ਕੇ ਹੀ ਸ਼ਬਦ ਗੁਰੂ ਦੇ, ਕਿਉਂਕਿ ਸ਼ਬਦ ਗੁਰੂ ਹੀ ਗਿਆਨ ਹੈ। ਗਿਆਨ ਨੂੰ ਆਪਣੇ ਜੀਵਨ ਵਿੱਚ ਗੁਰੂ ਦੇ ਰਾਹੀਂ ਦਿੱਤੇ ਹੋਏ ਗਿਆਨ ਨੂੰ ਵਸਾ ਕੇ, ਸ਼ਬਦ ਗੁਰੂ ਦੇ ਰਾਹੀਂ ਇਸ ਗਿਆਨ ਨੂੰ ਜੀਵਨ ਵਿੱਚ ਅਪਣਾ ਕੇ, ਇਸ ਜੀਵਨ ਸਫਰ ਵਾਸਤੇ ਪਰਮਾਤਮਾ ਦੇ ਹੁਕਮ ਰੂਪੀ ਖਰਚੇ ਨੂੰ ਆਪਣੇ ਪੱਲੇ ਬੰਨੋ। ਸਤਿਗੁਰੂ ਸੇਵ ਖਰਚ ਹਰ ਬਾਂਧੋ, ਸਦਾ ਅਟਲ ਰਹਿਣ ਵਾਲੇ ਪ੍ਰਭੂ ਦੇ ਗਿਆਨ ਰੂਪੀ ਖਰਚੇ ਨੂੰ ਆਪਣੇ ਪੱਲੇ ਬੰਨੋ। ਮਤ ਜਾਣੋ ਆਜ ਕੇ ਕਾਲੀ, ਅੱਜ ਕੱਲ ਤੇ ਨਾ ਟਾਲੋ ਕਿ ਕੱਲ ਕਰ ਲਾਂਗੇ, ਅੱਜ ਅੱਜ ਹੀ ਕਰੋ, ਹੁਣੇ ਕਰੋ, ਅਭੀ ਕਰੋ। ਹਰ ਵਕਤ ਉਹਦੇ ਹੁਕਮ ਨੂੰ ਜੀਵਨ ਵਿੱਚ ਵਸਾਓ। ਹੁਣ ਤੋਂ ਹੀ ਉਹਦੀ ਦੱਸੀ ਮੱਤ ਨੂੰ ਅਪਣਾਓ, ਹੁਣ ਤੋਂ ਹੀ ਉਹਦੇ ਦੱਸੇ ਹੋਏ ਰਸਤੇ ਤੇ ਤੁਰੋ। ਇਹਨੂੰ ਕੱਲ ਪਰਸੋਂ ਦੇ ਉੱਤੇ ਨਾ ਪਾਓ, ਕਿਉਂਕਿ ਕੀ ਪਤਾ ਸਮਾਂ ਮਿਲੇ ਕਿ ਨਾ ਮਿਲੇ। ਹਮ ਆਦਮੀ ਹਾਂ ਇਕਦਮੀ, ਮੋਹਲਤ ਮੌਤ ਨਾ ਜਾਣਾ। ਹਰ ਕੇ ਸੰਤ ਜਪੋ ਹਰ ਜਪਣਾ, ਹਰ ਸੰਤ ਚਲੈ ਹਰ ਨਾਲੀ। ਹੇ ਭਾਈ, ਹੇ ਭਗਤ ਜਨੋ, ਪਰਮਾਤਮਾ ਦਾ ਨਾਮ ਸਦਾ ਜਪਿਆ ਕਰੋ, ਉਹਦੇ ਹੁਕਮ ਨੂੰ ਸਦਾ ਆਰਾਧਿਆ ਕਰੋ, ਹਰ ਵਕਤ ਉਹਦੇ ਹੁਕਮ ਦੇ ਵਿੱਚ ਰਿਹਾ ਕਰੋ। ਆਪਣੀ ਮੱਤ ਛੱਡ ਦਿਓ, ਕਿਉਂਕਿ ਇਸ ਹੁਕਮ ਦੀ ਬਰਕਤ ਦੇ ਨਾਲ ਪਰਮਾਤਮਾ ਦੇ ਭਗਤ ਹਰੀ ਦੀ ਰਜ਼ਾ ਦੇ ਵਿੱਚ ਤੁਰਨ ਲੱਗ ਪੈਂਦੇ ਹਨ। ਉਹਦੇ ਹੁਕਮ ਦੀ ਬਰਕਤ ਨਾਲ ਹੀ ਉਹਦੀ ਰਜ਼ਾ ਸਮਝ ਆਉਂਦੀ ਹੈ, ਉਹਦਾ ਭਾਣਾ ਸਮਝ ਆਉਂਦਾ ਹੈ। ਹਰ ਕੇ ਸੰਤ ਜਪੋ ਹਰ ਜਪਣਾ, ਹਰ ਸੰਤ ਚਲੈ ਹਰ ਨਾਲੀ। ਪਰਮਾਤਮਾ ਦੇ ਭਗਤ, ਸੰਤ ਇੱਥੇ ਸ਼ਬਦ ਭਗਤ ਵਾਸਤੇ ਹੈ। ਪਰਮਾਤਮਾ ਦੇ ਭਗਤ ਹਰ ਵਕਤ ਫਿਰ ਉਹਦੇ ਹੁਕਮ ਨੂੰ ਜਪਦੇ ਹਨ, ਉਹਦੇ ਹੁਕਮ ਦੇ ਵਿੱਚ ਰਹਿੰਦੇ ਹਨ ਤੇ ਉਹਦੇ ਹੁਕਮ ਮੰਨਣ ਦੀ ਬਰਕਤ ਦੇ ਨਾਲ ਹਰ ਵਕਤ ਉਹ ਪ੍ਰਭੂ ਦੀ ਰਜ਼ਾ ਤੇ ਪ੍ਰਭੂ ਦੇ ਭਾਣੇ ਦੇ ਵਿੱਚ ਤੁਰਨਾ ਹੀ ਆਪਣੇ ਜੀਵਨ ਦਾ ਮੰਤਵ ਬਣਾ ਲੈਂਦੇ ਹਨ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕੇ ਲਾਲੀ। ਫਿਰ ਜਿਹੜੇ ਮਨੁੱਖ ਪਰਮਾਤਮਾ ਦੇ ਹੁਕਮ ਦੇ ਵਿੱਚ ਟਿਕ ਜਾਂਦੇ ਹਨ, ਹਰ ਵਕਤ ਉਹਦੇ ਹੁਕਮ ਨੂੰ ਆਰਾਧਦੇ ਹਨ, ਹਰ ਵਕਤ ਉਹਦੇ ਹੁਕਮ ਦੇ ਵਿੱਚ ਰਹਿੰਦੇ ਹਨ, ਉਹ ਪਰਮਾਤਮਾ ਦਾ ਹੀ ਰੂਪ ਹੋ ਜਾਂਦੇ ਹਨ। ਚੋਜ ਤਮਾਸ਼ੇ ਕਰਨ ਵਾਲਾ ਚੋਜੀ ਪ੍ਰਭੂ ਪਰਮਾਤਮਾ ਉਹਨਾਂ ਨੂੰ ਮਿਲ ਪੈਂਦਾ ਹੈ। ਉਹਨਾਂ ਦੀ ਸਾਂਝ ਫਿਰ ਸੱਚੇ ਵਾਹਿਗੁਰੂ ਨਾਲ ਬਣ ਜਾਂਦੀ ਹੈ ਤੇ ਸਦਾ ਉਹ ਪਰਮਾਤਮਾ ਦੇ ਗੀਤ ਗਾਉਂਦੇ ਹਨ। ਹਰ ਹਰ ਜਪਨ ਜਪ ਲੋਚ ਲੋਚਾਨੀ, ਹਰ ਕਿਰਪਾ ਕਰ ਬਨਵਾਲੀ। ਸਭ ਕਹਿੰਦੇ, ਹੇ ਬਨਵਾਰੀ ਪ੍ਰਭੂ, ਹੇ ਰਹਿਮਤਾਂ ਕਰਨ ਵਾਲੇ ਮੇਰੇ ਸੱਚੇ ਪ੍ਰਮਾਤਮਾ ਜੀ, ਮੇਰੇ ਵਾਸਤੇ ਤੇਰਾ ਹੁਕਮ ਜਪਣਾ ਹੀ ਮੇਰੇ ਜੀਵਨ ਦੀ ਤਾਂਘ ਹੈ। ਤੇਰੇ ਹੁਕਮ ਦੇ ਵਿੱਚ ਰਹਿਣਾ ਹੀ, ਤੇਰੇ ਨਾਮ ਦੀ ਬਰਕਤ ਵਿੱਚ ਰਹਿਣਾ ਹੀ ਮੇਰੇ ਜੀਵਨ ਦਾ ਆਸਰਾ ਹੈ। ਤੂੰ ਮਿਹਰ ਕਰ, ਕਿਰਪਾ ਕਰ ਮੇਰੇ ਤੇ, ਤਾਂ ਕਿ ਮੇਰਾ ਮਨ ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ ਪਗ ਰਾਲੀ। ਨਾਨਕ ਜੀ ਆਖਦੇ ਹਨ, ਹੇ ਪ੍ਰਭੂ, ਮੈਨੂੰ ਵੀ ਸਤ ਸੰਗਤ ਦਾ ਮਿਲਾਪ ਬਖਸ਼, ਐਸਿਆਂ ਗੁਰਮੁਖ ਪਿਆਰਿਆਂ ਦੀ ਸੰਗਤ ਬਖਸ਼ ਜੋ ਤੇਰੇ ਨਾਮ ਨਾਲ ਜੁੜੇ ਹਨ, ਜੋ ਸਦਾ ਤੇਰੇ ਹੁਕਮ ਦੇ ਵਿੱਚ ਟਿਕੇ ਰਹਿੰਦੇ ਹਨ, ਕਿਉਂਕਿ ਮੈਂ ਇਕੱਲਾ ਕੁਝ ਨਹੀਂ ਕਰ ਸਕਦਾ। ਤੇਰਿਆਂ ਗੁਰਮੁਖ ਪਿਆਰਿਆਂ ਦੀ ਸੰਗਤ ਵਿੱਚ ਬੈਠ ਕੇ ਹੀ ਜੀਵਨ ਦੀ ਤਬਦੀਲੀ ਹੋ ਸਕਦੀ ਹੈ। ਮੈਨੂੰ ਐਸਿਆਂ ਗੁਰਮੁਖ ਪਿਆਰਿਆਂ ਭਗਤਾਂ ਦੇ ਨਾਲ ਬਿਠਾ ਜੋ ਹਰ ਵਕਤ ਤੇਰੇ ਨਾਮ ਨੂੰ, ਤੇਰੇ ਹੁਕਮ ਵਿੱਚ ਤੁਰਨ ਦਾ ਅਭਿਆਸ ਕਰਦੇ ਹਨ, ਸਦਾ ਤੇਰੇ ਚਰਨਾਂ ਵਿੱਚ ਟਿਕਦੇ ਹਨ, ਤੇ ਉਹਨਾਂ ਗੁਰਮੁਖ ਪਿਆਰਿਆਂ ਦਾ ਗਿਆਨ, ਉਹਨਾਂ ਗੁਰਮੁਖ ਪਿਆਰਿਆਂ ਦੀ ਸੋਝੀ ਮੈਨੂੰ ਬਖਸ਼, ਤਾਂ ਕਿ ਮੇਰੇ ਜੀਵਨ ਦੇ ਵਿੱਚ ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ ਪਗਰਾਲੀ। ਇੱਥੇ ਇਹ ਨਹੀਂ ਕਿ ਕਿਸੇ ਸਾਧ ਦੇ ਪੈਰਾਂ ਦੀ ਮਿੱਟੀ ਧੂੜ ਮੱਥੇ ਤੇ ਲਾਉਣ ਲੱਗ ਪੈਣੀ ਹੈ। ਸਤਿਗੁਰ ਨੇ ਇੱਥੇ ਕਿਸੇ ਸਾਧ ਦੀ ਗੱਲ ਕਰਦਿਆਂ ਹੋਇਆਂ ਇਹ ਨਹੀਂ ਆਖਿਆ ਕਿ ਇਹ ਕਿਸੇ ਇੱਕ ਸੰਤ ਦੀ ਗੱਲ ਚੱਲ ਰਹੀ ਹੈ। ਸਾਧ ਦਾ ਅਰਥ ਹੈ ਜਿਨ੍ਹਾਂ ਨੇ ਆਪਣੇ ਜੀਵਨ ਸਾਧ ਲਏ ਹਨ, ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚੋਂ ਵਿਕਾਰ ਮੁਕਾ ਲਏ ਹਨ, ਜੋ ਕਪਟ ਧਰੋਹ ਨੂੰ ਜੀਵਨ ਚੋਂ ਜਿਨ੍ਹਾਂ ਨੇ ਖਤਮ ਕਰ ਦਿੱਤਾ ਹੈ। ਐਸਿਆਂ ਗੁਰਮੁਖ ਪਿਆਰਿਆਂ ਭਗਤਾਂ ਦਾ ਮੈਨੂੰ ਸੰਗ ਬਖਸ਼, ਤਾਂ ਕਿ ਮੈਂ ਉਹਨਾਂ ਦੇ ਕੋਲੋਂ, ਉਹਨਾਂ ਦੀ ਚਰਨ ਧੂੜ ਕਿਹੜੀ ਹੈ? ਉਹਨਾਂ ਦਾ ਗਿਆਨ, ਉਹਨਾਂ ਦੇ ਗਿਆਨ ਨੂੰ ਲੈ ਕੇ ਆਪਣੇ ਜੀਵਨ ਦੇ ਵਿੱਚ ਮੈਂ ਤੇਰੀਆਂ ਦਿੱਤੀਆਂ ਹੋਈਆਂ ਰਹਿਮਤਾਂ ਨੂੰ ਮਾਣ ਸਕਾਂ, ਤੇਰੇ ਦੱਸੇ ਹੁਕਮ ਦੇ ਵਿੱਚ ਤੁਰ ਸਕਾਂ। ਇਹ ਅੱਜ ਦੇ ਪਾਵਨ ਹੁਕਮ ਨੇ ਜੋ ਸਤਿਗੁਰੂ ਜੀ ਨੇ ਬਖਸ਼ੇ ਹਨ। ਸਮਝਣ ਵਾਲਾ ਸ਼ਬਦ ਹੈ। ਇੱਕ ਇੱਕ ਪੰਕਤੀ ਸ਼ਬਦ ਦੀ ਪਰਮਾਤਮਾ ਦੇ ਘਰ ਵੱਲ ਲੈ ਕੇ ਜਾਂਦੀ ਹੈ। ਮਨੁੱਖ ਨੂੰ ਮਾਇਕ ਪਦਾਰਥਾਂ ਤੋਂ ਉੱਪਰ ਚੁੱਕ ਕੇ ਗੁਰੂ ਦੇ ਦੱਸੇ ਰਾਹ ਤੇ ਤੁਰਨ ਦਾ ਮਨੁੱਖ ਨੂੰ ਯਤਨ ਕਰਾਉਂਦੀ ਹੈ। ਚਾਹੀਦਾ ਇਹ ਹੈ ਕਿ ਗੁਰੂ ਦੇ ਗਾਡੀ ਰਾਹ ਤੇ ਤੁਰਨਾ ਹੀ ਸਾਡੇ ਜੀਵਨ ਦਾ ਮਨੋਰਥ ਹੋਣਾ ਚਾਹੀਦਾ ਹੈ। ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ ਜੀ। ਸਤਿਗੁਰੂ ਕਿਰਪਾ ਕਰਨ, ਹੁਕਮਨਾਮੇ ਦੀ ਦਾਤ ਸਾਡੇ ਜੀਵਨ ਵਿੱਚ ਵਸੇ।
ਆਓ ਸਤਿਗੁਰੂ ਕੇ ਚਰਨਾਂ ਵਿੱਚ ਜੁੜੀਏ, ਨਿਤਨੇਮੀ ਬਣੀਏ, ਗੁਰਬਾਣੀ ਦਾ ਜਾਪ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।